ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ D D S news, ਮੈਂ ਹਾਂ ਬਲਜਿੰਦਰ ਕੌਰ। ਖਬਰ ਹੈ ਜੀ ਬਰਨਾਲਾ ਜ਼ਿਲ੍ਹੇ ਦੇ ਪਿੰਡ ਮੂਮ ਤੋਂ, ਜਿੱਥੇ ਕਿ ਮੋੜੀਗੱਡ ਪੀਰ ਬਾਬਾ ਬਾਕਰ ਸ਼ਾਹ ਜੀ ਦਾ ਸਾਲਾਨਾ ਭੰਡਾਰਾ ਅਤੇ ਮਹਿਫਲੇ ਸੱਭਿਆਚਾਰਕ ਮੇਲਾ ਕਰਵਾਇਆ ਗਿਆ। ਇਸ ਪ੍ਰੋਗਰਾਮ ਦੌਰਾਨ ਪੀਰ ਬਾਬਾ ਬਾਕਰ ਸ਼ਾਹ ਜੀ ਕਮੇਟੀ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਗਿਆ। ਵੱਖ-ਵੱਖ ਕਲਾਕਾਰਾਂ ਵੱਲੋਂ ਮੇਲੇ ਵਿੱਚ ਅਜਿਹਾ ਰੰਗ ਬੰਨ੍ਹਿਆ ਗਿਆ ਕਿ ਸੰਗਤ ਅੱਤ ਦੀ ਗਰਮੀ ਵਿੱਚ ਵੀ ਮੇਲੇ ਦਾ ਆਨੰਦ ਮਾਣ ਰਹੀ ਸੀ। ਆਓ ਦੇਖਦੇ ਹਾਂ ਮੂਮ ਤੋਂ ਬਲਜਿੰਦਰ ਕੌਰ ਦੀ ਵਿਸ਼ੇਸ਼ ਰਿਪੋਰਟ।
ਦਿਨ ਰਾਤ ਹੈ ਮੰਗਤੋਂ ਕਾ ਫੇਰਾ, ਦਿਨ ਰਾਤ ਹੈ ਮੰਗਤੋਂ ਕਾ ਫੇਰਾ। खूब सखी है दर तेरा। क्या कहना इस शाने करम का, क्या कहना दर पे जो सवाली आते हैं निशाने।
क्या बात!
ਇਹ ਮੁੰਡੇ ਦੀ ਸਿਫਤ ਕੀਤੀ ਸੀ ਸਿੱਧੂ ਮੂਸੇ। ਸਰਕਾਰ ਦਾ ਰੁਤਬਾ, ਸਰਕਾਰ ਦਾ ਰੁਤਬਾ ਜੀ ਉਸ ਦਾ ਪਾਇਆ। ਸਰਕਾਰ ਮੁੰਡੇ ਕੋਲ ਦਾ ਤਕਦੀਰਾਂ। ਓਏ ਉੱਚਾ ਹੈ ਦਰਬਾਰ ਦਾ ਰੁਤਬਾ, ਓਏ ਉੱਚਾ।
ਬਹੁਤ ਬਹੁਤ ਸਾਰਾ ਪਿਆਰ ਮੇਰੀ ਸਾਰੀ ਕੀ ਲਿਖਿਆ ਹੈ? ਨਾ ਮੰਗਾ ਮੈਂ।
ਸੁੰਦਰ ਜੀ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ। ਨਾ ਮੰਗਾ ਮੈਂ ਹੀਰੇ ਮੋਤੀ, ਨਾ ਮੈਂ ਕੋਠੀਆਂ ਕਾਰਾਂ,
ਸਤਿ ਸ੍ਰੀ ਅਕਾਲ, ਆਦਾਬ, ਸਲਾਮ ਅਲੈਕਮ। ਪਿੰਡ ਮੂਮ ਬਾਬਾ ਬਾਕਰ ਸ਼ਾਹ ਦੀ ਦਰਗਾਹ ਸ਼ਰੀਫ ਦੇ ਜੋ ਕਿ ਭੰਡਾਰਾ, ਮੇਲਾ, ਉਰਸ, ਬੱਬੂ ਖਾਨ ਹਾਜ਼ਰੀ ਲਾ ਰਿਹਾ ਹੈ, ਕਮਲ ਖਾਨ ਹਾਜ਼ਰੀ ਲਾ ਰਿਹਾ। ਹਰ ਸਾਲ ਜੋ ਕਿ ਨਗਰ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ ਧੂਮ ਧਾਮ ਦੇ ਨਾਲ ਮੇਲਾ ਕਰਾਇਆ ਜਾ ਰਿਹਾ ਜੀ। ਤੇ ਟੁੱਟ ਵੈਸ਼ਨੂੰ ਲੰਗਰ ਤੇ ਕਵਾਲੀਆਂ ਦਾ ਪ੍ਰੋਗਰਾਮ ਔਰ ਗਾਉਣ ਵਾਲੇ ਦਾ ਪ੍ਰੋਗਰਾਮ। ਜਿਉਂਦੇ ਬਸਦੇ ਰਹੋ, ਰੱਬ ਰੱਖਾ ਜੀ।
ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਆਦਾਬ, ਸਲਾਮ, ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਆਪ ਸਭ ਨੂੰ ਪਤਾ ਹੀ ਹੈ ਜੀ ਕਿ ਆਪਾਂ ਪੀਰ ਬਾਬਾ ਬਾਕਰ ਸ਼ਾਹ ਜੀ ਦਾ ਭੰਡਾਰਾ ਜੋ ਹਰ ਸਾਲ ਕਰਵਾਉਣੇ ਆ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ, ਐਨ ਆਰ I ਵੀਰ, ਪੀਰ ਬਾਬਾ ਬਾਕਰ ਸ਼ਾਹ ਕਮੇਟੀ ਤੇ ਮਰਦਾਨੇ ਕੇ ਪਰਿਵਾਰ ਵੱਲੋਂ ਇਹ ਭੰਡਾਰਾ ਹਰ ਸਾਲ ਕਰਵਾਇਆ ਜਾਂਦਾ ਜੀ। ਇਸ ਵਾਰ ਵੀ ਸਾਰੇ ਹੀ ਭਰਾਵਾਂ ਦੇ ਨਗਰ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ, ਜਿੱਥੇ ਕਿ ਹਰ ਸਾਲ ਪਾਣੀ ਦੀਆਂ ਛਬੀਲਾਂ, ਚੌਲਾਂ ਦਾ ਅਲੰਗ- ਲੰਗਰ ਟੁੱਟ ਵਰਤਦਾ ਜੀ, ਪ੍ਰਸ਼ਾਦੇ ਦਾ ਲੰਗਰ ਟੁੱਟ ਵਰਤਦਾ ਜੀ ਤੇ ਠੰਡਿਆਂ ਦੀਆਂ, ਫਰੂਟੀਆਂ ਦੀਆਂ, ਜੀਰੇ ਦੀਆਂ ਸੇਵਾ ਦਾਨੀ ਸੱਜਣਾ ਵੱਲੋਂ ਜੀ ਇੱਥੇ ਸੇਵਾ ਕੀਤੀ ਜਾਂਦੀ ਆ ਕਿ ਸਾਡੇ ਭਰਾਵਾਂ ਵੱਲੋਂ, ਐਨ ਆਰ I ਵੀਰ ਵੱਲੋਂ, ਉਹਨਾਂ ਵੱਲੋਂ ਵੀ ਲੰਗਰਾਂ ਦੇ ਵਿੱਚ ਸਹਿਯੋਗ ਦਿੱਤੇ ਗਏ ਆ ਜੀ। ਅਸੀਂ ਉਹਨਾਂ ਦਾ ਵੀ ਕਮੇਟੀ ਵੱਲੋਂ, ਨਗਰ ਨਿਵਾਸੀਆਂ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਜੀ। ਮਿਹਰਬਾਨੀ ਆ ਜੀ, ਸ਼ੁਕਰੀਆ। ਐਦਾਂ ਹੀ ਅਸੀਂ ਉਮੀਦ ਕਰਦੇ ਆ ਕਿ ਹਰ ਸਾਲ ਐਦਾਂ ਹੀ ਸਾਡਾ ਸਾਥ ਸਹਿਯੋਗ ਦਿੰਦੇ ਰਹੋ। ਮਿਹਰਬਾਨੀ। ਜੈ ਪੀਰਾਂ ਦੀ, ਜੈ ਦਾਤਿਆਂ ਦੀ, ਜੈ ਸਾਈਆਂ ਦੀ।
ਅੱਜ ਪਿੰਡ ਮੂਮ ਵਿਖੇ ਬਾਬਾ ਬਾਕਰ ਸਾਹਿਬ ਜੀ ਦੀ ਜਗ੍ਹਾ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਤੀਹਵਾਂ ਸਾਲਾਨਾ ਸਮਾਗਮ ਆ ਜਿਹੜਾ ਇੱਥੋਂ ਦੀ ਪ੍ਰਬੰਧਕ ਕਮੇਟੀ ਵੀਰ ਸੁਖਵਿੰਦਰ ਮੂਮ ਜੀ ਅਤੇ ਸਮੂਹ ਪੰਚਾਇਤ ਵੱਲੋਂ ਤੇ ਐਨ ਆਰ I ਭੈਣ ਭਰਾਵਾਂ ਵੱਲੋਂ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ। ਜਿਹੜੇ ਬਾਬਾ ਬਾਕਰ ਸਾਹਿਬ ਜੀ, ਉਹਨਾਂ ਨੇ ਪਿੰਡ ਦੀ ਜਿਹੜੀ ਉਹ ਕਹਿੰਦੇ ਵੀ ਇੱਥੇ ਨੀਂਹ ਰੱਖੀ ਆ, ਪਿੰਡ ਨੂੰ ਵਸਾਇਆ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਮੋਢ- ਅਹ ਮੋੜੀਗੜ੍ਹ ਕਹਿ ਦਿੰਦੇ ਆ। ਜਦੋਂ ਇੱਥੇ ਵੱਡਾ ਘੱਲੂਘਾਰਾ ਹੋਇਆ ਤਾਂ ਬਾਬਾ ਬਾਕਰ ਸਾਹਿਬ ਜੀ ਨੇ ਇਸ ਪਿੰਡ ਨੂੰ ਜਿਹੜਾ ਇੱਥੇ ਵਸਾਇਆ ਸੀ ਤੇ ਹਰ ਧਰਮ ਦੇ ਲੋਕ ਆ ਜਿਹੜੇ ਇਸ ਪਿੰਡ ਦੇ ਵਿੱਚ ਵਸ ਰਹੇ ਨੇ ਤੇ ਹਰ ਸਾਲ ਦੀ ਤਰ੍ਹਾਂ ਸਾਰੇ ਜਾਤ ਪਾਤ ਤੇ ਧਰਮਾਂ ਤੋਂ ਉੱਪਰ ਉੱਠ ਕੇ ਇਸ ਜਗ੍ਹਾ ਦੇ ਉੱਤੇ, ਬਾਬਾ ਬਾਕਰ ਸਾਹਿਬ ਦੀ ਜਗ੍ਹਾ ਦੇ ਉੱਤੇ ਸਾਲਾਨਾ ਜਿਹੜਾ ਸਮਾਗਮ ਆ ਉਹ ਕਰਾਉਂਦੇ ਨੇ। ਮੈਂ ਆਪਣੇ ਵੱਲੋਂ ਤੇ ਸਮੁੱਚੀ ਸਾਡੀ ਕਾਂਗਰਸ ਦੀ ਟੀਮ ਵੱਲੋਂ ਇਸ ਸਮੁੱਚੀ ਅ, ਜਿਹੜੀ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪਿੰਡ ਵਾਸੀਆਂ ਨੂੰ ਇਸ ਸਮਾਗਮ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਕਹਿਣਾ ਚਾਹੋਗੇ ਅੱਜ ਦੇ ਸਮਾਗਮਾਂ ਬਾਰੇ?
ਪਹਿਲਾਂ ਤਾਂ ਫਕੀਰ ਬਾਬਾ ਬਾਕਰ ਸ਼ਾਹ ਦੇ ਦਰਬਾਰ ਤੇ ਆਈਆਂ ਸੰਗਤਾਂ ਨੂੰ ਸਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਅੱਜ ਦੇ ਮੇਲੇ ਦੀਆਂ। ਜਿੰਨੇ ਕਿ ਅੱਜ ਤੁਹਾਡੇ ਚੈਨਲਾਂ ਦੇ ਮਾਧਿਅਮਾਂ ਦੇ ਸਾਰਿਆਂ ਦੇ ਰਾਹੀਂ ਅਸੀਂ ਦੇਸ਼ਾਂ ਵਿਦੇਸ਼ਾਂ ਤੱਕ ਅੱਜ ਦੇ ਮੇਲੇ ਦੀਆਂ ਵਧਾਈਆਂ ਦਿੰਦੇ ਆ। ਇਹ ਹੈ ਜੀ ਮੇਲੇ ਦੀ ਪਾਰਤਵਤਾ ਜੋ ਇੱਥੇ ਦੀ ਹੈ। ਮੋੜੀਗੱਡ ਫਕੀਰ ਹੋਇਆ ਇਹ ਨਗਰ ਮੂਮ ਦੇ। ਇਹਨਾਂ ਨੇ ਮੋਮ ਦੇ ਵਿੱਚ ਜਦੋਂ ਚਰਨ ਟਿਕਾਏ ਹੈ, ਉਸ ਟਾਈਮ ਦੇ ਵਿੱਚ ਕਹਿੰਦੇ ਪਿੰਡ ਨਹੀਂ ਸੀ ਵੱਸਦਾ ਇੱਥੇ, ਪਿੰਡ ਦੀ ਆਬਾਦੀ ਕਦੇ ਹੋਈ ਨਹੀਂ ਸੀ ਇੱਥੇ। ਫਿਰ ਬਾਬਾ ਜੀ ਕਹਿੰਦੇ ਅਚਾਨਕ ਤੁਰੇ ਆਉਂਦੇ, ਇਸ ਸਥਾਨ ਤੇ ਬੈਠੇ, ਉਹਨਾਂ ਨੇ ਮੋੜੀ ਗੱਡੀ ਆ ਕੇ, ਜਦ ਉਹਨਾਂ ਨੇ ਮੋੜੀ ਗੱਡੀ, ਉਹਨਾਂ ਨੇ ਬਚਨ ਕਰੇ ਸੀ ਕਿ ਕੋਈ ਸਮਾਂ ਆਊਗਾ ਇੱਥੇ ਬੱਲ ਗਈ ਆਸਾ ਭਾਵਨਾ ਪੂਰੀਆਂ ਹੋਇਆ ਕਰਨਗੀਆਂ। ਇਹ ਸਰਬੱਤ ਨੂੰ ਵਰ ਦਿੰਦੇ ਆ। ਇੱਥੇ ਕੋਈ ਵੀ ਬੰਦਾ ਰਾਜੇ ਮਹਾਰਾਜੇ ਆਉਂਦੇ ਨੇ ਮੰਗਣ, ਇੱਥੋਂ ਕੋਈ ਵੀ ਖਾਲੀ ਨਹੀਂ ਮੁੜਦਾ। ਜਿਹੜਾ ਇਹ ਨਗਰ ਮੂਮ ਨੂੰ ਇਹਨਾਂ ਦੀ ਦੇਣ ਹੈਗੀ, ਇਹ ਪਿੰਡ ਵਸਾਇਆ, ਇਹਨਾਂ ਦੇ ਨਾਂ ਤੇ ਪਿੰਡ ਵੱਜਿਆ ਹੈਗਾ। ਅਸੀਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਵੀ ਕਿਤੇ ਵੀ ਕੋਈ ਬੈਠਾ ਕੋਈ ਮੁਸ਼ਕਲ ਵਿੱਚ ਹੈ, ਜਦੋਂ ਬਾਬਾ ਬਾਕਰ ਸਾਹਿਬ ਫਕੀਰ ਦਾ ਨਾਮ ਵੀ ਚੇਤੇ ਕਰ ਲੂਗਾ, ਉਹਦੀ ਮੁਸ਼ਕਲ ਦਾ ਹੱਲ ਹੋ ਜਾਂਦਾ ਜੀ। ਅਸੀਂ ਅਖੀਰ ਦੇ ਵਿੱਚ ਦਾਸ ਬਾਬਾ ਗੁਰਚਰਨ ਸਿੰਘ ਨਗਰ ਦੇ ਮੂਮ ਰਹਿਣ ਵਾਲੇ ਆ, ਇੱਥੇ ਦੇ ਜੰਮਪਾਲ ਆਏ ਸੀ। ਇੱਥੇ ਦੇ ਕੌਤਕ ਤਾਂ ਦੱਸਣ ਲੱਗ ਜੇ ਬਹੁਤ ਟਾਈਮ ਲੱਗੂਗਾ ਕਿ ਟਾਈਮ ਦੇ ਵਿੱਚ ਹੀ ਅਸੀਂ ਰਹਿ ਕੇ ਬੇਨਤੀ ਕਰਦੇ ਆ, ਜਿੱਥੇ ਵੀ ਤੱਕ ਸੰਗਤਾਂ ਆਵਾਜ਼ ਨੂੰ ਸੁਣਦੀਆਂ ਨੇ, ਅੱਗੇ ਵਾਸਤੇ ਹੀ ਵੱਧ ਤੋਂ ਵੱਧ ਮੇਲੇ ਦੇ ਵਿੱਚ ਸਾਡਾ ਸਹਿਯੋਗ ਦੇਣ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿੰਨੀਆਂ ਵੀ ਪੱਤਰਕਾਰ ਟੀਮਾਂ ਆਈਆਂ, ਦਾਸ ਨੂੰ ਸਾਰਿਆਂ ਦਾ ਧੰਨਵਾਦ ਆ ਜੀ। ਬੋਲ ਬਾਬਾ ਬਾਕਰ ਸਾਹਿਬ ਫਕੀਰ ਦੀ ਜੈ।